ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu Dhillon farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਜਿਹੜੀ ਇਹ ਫਲਾਂ ਵਾਲੇ ਬੂਝਿਆਂ ਵਾਸਤੇ ਲੈ ਕੇ ਆਏ ਆਪਾਂ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਫਲਾਂ ਵਾਲਾ ਬੂਝਾ ਜਿਹੜਾ ਹੁਣ ਜਿਵੇਂ ਕਿ ਮਈ ਜੂਨ ਦੇ ਵਿੱਚ ਜਿਹੜੇ ਇਹ ਉਦੋਂ ਬਾਅਦ ਦੇ ਵਿੱਚ ਫਲ ਚੱਕਣਾ ਸਟਾਰਟ ਕਰਦੇ ਆ ਫਲਾਂ ਵਾਲੇ ਬੂਝੇ, ਤੇ ਆਪਾਂ ਇਹਨਾਂ ਦੀ ਹੁਣ ਕਿਵੇਂ ਕੇਅਰ ਕਰਨੀ ਆ, ਜਿਹੜਾ ਕਿ ਆਪਣੇ ਫਲਾਂ ਵਾਲੇ ਬੂਝੇ ਕਿਸੇ ਵੀ ਤਰ੍ਹਾਂ ਦਾ ਬੂਝਾ ਹੈਗਾ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਫਲ ਲੱਗੇ ਤੇ ਵਧੇ ਫੁੱਲੇ ਤੇ ਫਲ ਜਿਹੜਾ ਕੋਈ ਵੀ ਖਰਾਬ ਨਾ ਹੋਵੇ। ਤੇ ਉਹਦੇ ਬਾਰੇ ਦੱਸਾਂਗੇ ਆਪਾਂ ਵੀ ਕਿਹੜੀ ਕਿਹੜੀ ਚੀਜ਼ ਪਾਉਣੀ ਆ ਤੇ ਕਿਵੇਂ ਪਾਉਣੀ ਆ, ਤੇ ਬੂਝੇ ਦੇ ਆਪਾਂ ਉੱਪਰ ਛਿੜਕਣੀ ਆ ਜਾਂ ਜੜ੍ਹਾਂ ਦੇ ਵਿੱਚ ਪਾਉਣੀ ਆ, ਇਹ ਵੀ ਤੁਹਾਨੂੰ ਦੱਸਾਂਗੇ। ਤੇ ਬਣੇ ਰਹੋ ਵੀਡੀਓ ਦੇਖੋ ਐਂਡ ਤੱਕ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਜਿਵੇਂ ਕਿ ਕਿਸਾਨ ਦੋਸਤੋ ਹੁਣ ਕੋਈ ਵੀ, ਜਿਵੇਂ ਕਿ ਦੋਸਤੋ ਇਹ ਤੁਸੀਂ ਦੇਖ ਰਹੇ ਹੋ ਚੀਕੂਆਂ ਦਾ ਬੂਝਾ, ਤੇ ਚੀਕੂਆਂ ਦਾ ਜਿਹੜਾ ਫਲ ਹੁਣ ਪੂਰਾ ਚੱਕ ਲਿਆ, ਦੇਖੋ ਤੁਸੀਂ ਬਣਨਾ ਸਟਾਰਟ ਹੋ ਗਿਆ, ਆਹ ਦੇਖੋ। ਤੇ ਇਹਨੂੰ ਆਪਾਂ ਹੁਣ ਖਾਦ ਜ਼ਰੂਰੀ ਪਾਉਣੀ ਆ, ਤੇ ਨਹੀਂ ਤਾਂ ਜਿਵੇਂ ਕਿ ਇਹਨੇ ਇੰਨਾ ਫਲ ਚੱਕਿਆ ਤੇ ਇਹਨੇ ਅੱਧੋ ਵੱਧ ਫਲ ਝਾੜ ਦੇਣਾ ਜਦੋਂ ਬੂਝੇ ਦੇ ਵਿੱਚ ਕਮਜ਼ੋਰੀ ਹੋ ਗਈ। ਕੋਈ ਵੀ ਬੂਝਾ ਜਿਵੇਂ ਆਪਣਾ ਆਹ ਤੁਸੀਂ ਦੇਖ ਰਹੇ ਹੋ ਨਿੰਬੂਆਂ ਦਾ ਬੂਝਾ, ਇੱਧਰ ਤੁਸੀਂ ਦੇਖ ਰਹੇ ਹੋ ਕਿੰਨੂਆਂ ਦਾ ਬੂਝਾ, ਇਹ ਆਪਾਂ ਹਰੇਕ ਬੂਝੇ ਦੇ ਖਾਦ ਪਾਉਣੀ ਹੈ ਜੜ੍ਹਾਂ ਦੇ ਵਿੱਚ। ਤੇ ਜੂਨ ਤੋਂ ਪਹਿਲਾਂ ਪਹਿਲਾਂ, ਜਿਵੇਂ ਕਿ ਹੁਣ ਮਈ ਸਟਾਰਟ ਹੋ ਗਿਆ, ਆਪਾਂ ਮਈ ਤੇ ਜੂਨ ਦੇ ਪਹਿਲੇ ਹਫ਼ਤੇ ਤੱਕ ਇਹ ਜਿਹੜਾ ਕੰਮ ਕਰਨਾ ਜ਼ਰੂਰ। ਵੀਡੀਓ ਲੰਮੀ ਜ਼ਰੂਰ ਹੋ ਜੂ ਤੇ ਦੇਖੋ ਧਿਆਨ ਨਾਲ, ਤੁਹਾਨੂੰ ਪ੍ਰੋਪਰ ਦੱਸਾਂਗੇ। ਤੇ ਬੂਝੇ ਦੀ ਆਪਾਂ ਜੜ ਤੋਂ ਇੱਕ ਗਿੱਠ ਛੱਡ ਕੇ, ਜਿਵੇਂ ਆਹ ਦੇਖੋ ਇਸ ਤਰ੍ਹਾਂ ਆਪਾਂ ਉਹ ਕਰ ਲੈਣਾ, ਇਹਨੂੰ ਗੋਲ ਬਣਾ ਲੈਣੀ ਆ, ਇੱਕ ਇੱਕ ਗਿੱਠ ਹੋਵੇ ਚਾਰੇ ਪਾਸੇ। ਤੇ ਫਿਰ ਤੁਸੀਂ ਪਹਿਲਾਂ ਤੈਨੂੰ ਚੰਗੀ ਤਰ੍ਹਾਂ ਸਫਾਈ ਦੇਣੀ ਹੈ, ਥੱਲੇ ਕੋਈ ਵੀ ਤੁਹਾਡੇ ਬੂਝੇ ਦੇ ਖਾ ਹੋਣਾ ਹੋਵੇ, ਕੱਖ ਨਾ ਹੋਣ। ਤੇ ਫਿਰ ਇਹਨੂੰ ਕੀ ਕਰਨਾ ਤੁਸੀਂ, ਇਸ ਤਰ੍ਹਾਂ ਰੰਬੀ ਨਾਲ ਰੰਬੇ ਨਾਲ ਛੇ ਇੰਚ ਡੂੰਘਾ ਖਾਲੀ ਕੱਢਣੀ ਆ। ਆਹ ਦੇਖੋ ਤੁਸੀਂ ਇਸ ਤਰ੍ਹਾਂ ਖਾਲੀ ਕੱਢ ਕੇ ਚੰਗੀ ਤਰ੍ਹਾਂ ਛੇ ਇੰਚ ਡੂੰਘੀ ਤੇ ਬਰੀਕ ਬਰੀਕ ਕੁਝ ਤਣੇ ਇਹਦੇ ਵੱਢੇ ਵੀ ਜਾਣਗੇ। ਤੇ ਫਿਰ ਤੁਹਾਨੂੰ ਦੱਸਾਂਗੇ, ਇਹ ਆਪਾਂ ਖਾਲੀ ਕੱਢ ਲਈਏ ਵੀ ਬਾਅਦ ਚ ਕਿੰਨੀ ਕਿੰਨੀ ਖਾਦ ਪਾਉਣੀ ਆ। ਦੋਸਤੋ ਇਸ ਤਰ੍ਹਾਂ ਆਪਾਂ ਚਾਰੇ ਪਾਸੇ ਦੇ ਗਿੱਠ ਜੜ ਤੋਂ ਗਿੱਠ ਗਿੱਠ ਛੱਡ ਕੇ ਤੇ ਆਪਾਂ ਖਾਲੀ ਕੱਢ ਲੈਣੀ ਆ ਰੰਬੀ ਦੇ ਨਾਲ ਛੇ ਛੇ ਇੰਚ ਡੂੰਘੀ। ਆ ਦੇਖੋ ਤੁਸੀਂ ਚਾਰੇ ਪਾਸੇ ਕੱਢ ਲਈ। ਤੇ ਇਹਦੇ ਵਿੱਚ ਆਪਾਂ ਦੋ ਤਰ੍ਹਾਂ ਦੀ ਖਾਦ ਪਾਉਣੀ ਆ। ਤੁਸੀਂ ਜੇ ਗਡੋਇਆਂ ਵਾਲੀ ਖਾਦ ਤੁਹਾਨੂੰ ਮਿਲਦੀ ਆ ਤਾਂ ਉਹ ਵੀ ਤੁਸੀਂ ਲੈ ਸਕਦੇ ਹੋ, ਤੇ ਜੇ ਔਰਗੈਨਿਕ ਖਾਦ ਮਿਲਦੀ ਆ ਜਿਵੇਂ ਕਿ ਰੂੜੀ ਦੀ, ਇਹ ਵੀ ਬਹੁਤ ਵਧੀਆ ਚੀਜ਼ ਆ। ਤੇ ਨਾਲ ਪਾਉਣੀ ਆਪਾਂ ਡੀ ਏ ਪੀ। ਆਹ ਦੇਖੋ ਤੁਸੀਂ ਇਹ ਡੀ ਏ ਪੀ ਕਿੰਨੀ ਪਾਉਣੀ ਹੈ ਇਹ ਵੀ ਤੁਹਾਨੂੰ ਦੱਸਦੇ ਆ। ਡੀ ਏ ਪੀ ਪਾਉਣੀ ਹੈ ਇੱਕ ਮੁੱਠੀ, ਇਸ ਤਰ੍ਹਾਂ ਇੰਨੀ ਮੁੱਠੀ ਵਾਧੂ ਆ, ਜ਼ਿਆਦਾ ਨਹੀਂ ਪਾਉਣੀ। ਇਹ ਆਪਾਂ ਕੀ ਕਰਨੀ ਹੈ, ਪਹਿਲਾਂ ਜਿਵੇਂ ਇਹ ਆਪਣੀ ਔਰਗੈਨਿਕ ਖਾਦ ਰੂੜੀ ਦੀ ਇਹ ਪਾਉਣੀ ਹੈ ਇਸ ਤਰ੍ਹਾਂ, ਪਹਿਲੀ ਲੇਅਰ ਇਹਦੀ ਬਣਾਉਣੀ ਆ, ਇੰਚੀ ਇੰਚੀ ਇਹ ਪਾਉਣੀ ਆ।
ਚਾਰੇ ਪਾਸੇ ਪਾ ਲੈਣੀ ਆ। ਆਪਾਂ ਇਹ ਪਾ ਲਈਏ, ਤੁਹਾਨੂੰ ਫਿਰ ਦਿਖਾਉਣੇ ਆ। ਲਓ ਵੀ ਦੋਸਤੋ, ਆਪਾਂ ਰੂੜੀ ਦੀ ਖਾਦ ਆ ਜਿਹੜੀ ਇੰਚੀ ਇੰਚੀ ਪਾ ਲਈ ਚਾਰੇ ਪਾਸੇ। ਹੁਣ ਪਾਉਣੀ ਆਪਾਂ ਡੀ ਏ ਪੀ। ਡੀ ਏ ਪੀ ਤੁਸੀਂ ਐਂ ਥੋੜੀ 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 ਸਾਰੇ ਦਾਣੇ ਸਿੱਟਣੇ ਆ, ਇੱਕ ਮੁੱਠੀ ਬਸ ਵਾਧੂ ਆ ਇੱਕ ਬੂਝੇ ਨੂੰ, ਜ਼ਿਆਦੇ ਨਹੀਂ ਪਾਉਣੀ ਹੈਗੀ। ਇਹ ਤੁਸੀਂ ਚਾਰੇ ਸਾਈਡ ਐਂ ਪਾ ਕੇ, ਇਹ ਦੂਸਰੀ ਦੂਸਰੀ ਲਹਿਰ ਹੋ ਗਈ। ਫਿਰ ਫਿਰ ਆਪਾਂ ਜਿਹੜੀ ਖਾਦ ਆ ਰੂੜੀ ਦੀ ਉੱਪਰ ਫੇਰ ਇਹਦੇ ਪਾ ਦੇਣੀ। ਦੇਖੋ, ਇਸ ਤਰ੍ਹਾਂ ਆਪਾਂ ਫਿਰ ਇਹਨੂੰ ਲੇਅਰ ਵਿਛਾ ਲਈ ਇੱਕ। ਲਓ ਵੀ ਦੋਸਤੋ, ਆਪਾਂ ਡੀ ਏ ਪੀ ਤੋਂ ਬਾਅਦ ਦੇ ਵਿੱਚ ਇੰਚੀ ਇੰਚੀ ਜਿਹੜੀ ਫੇਰ ਆਪਾਂ ਡੀ ਏ ਪੀ ਆ ਦੂਜੀ ਰੂੜੀ ਦੀ ਖਾਦ ਦੀ ਵਿਛਾਤੀ ਤੇ ਇਹਦੇ ਉੱਪਰ ਪਾਉਣਾ ਆਪਾਂ ਪਾਣੀ। ਪਾਣੀ ਵੀ ਤੁਸੀਂ ਇਸ ਤਰ੍ਹਾਂ ਹੀ ਪਾਉਣਾ, ਕਿਉਂਕਿ ਜਿਹੜੀ ਡੀ ਏ ਪੀ ਪਾਈ ਆਪਾਂ ਉਹ ਗਿੱਲੀ ਹੋ ਕੇ ਖੁਰਜੇ ਤੇ ਜਿਵੇਂ ਜਿਵੇਂ ਆਪਣਾ ਬੂਝਾ ਵਧੂਗਾ, ਜੜ੍ਹਾਂ ਵਧਣਗੀਆਂ ਤੇ ਜੜ੍ਹਾਂ ਨੂੰ ਆਪਣੀ ਖਾਦ ਆ ਜਿਹੜੀ ਮਿਲੂਗੀ, ਖਾਦ ਮਿਲੂਗੀ ਤਾਂ ਫਿਰ ਜ਼ਿਆਦਾ ਗਰੋਥ ਕਰੂਗਾ ਤੇ ਜ਼ਿਆਦਾ ਫਲ ਚੱਕੂਗਾ। ਦੇਖ ਸਕਦੇ ਹੋ ਤੁਸੀਂ, ਪਾਣੀ ਪਾਤਾ ਤੇ ਪਾਣੀ ਪਾਉਣ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਇਹਨੂੰ ਜਦੋਂ ਪਾਣੀ ਰਚ ਗਿਆ ਤਾਂ ਜਿਹੜੀ ਮਿੱਟੀ ਆਪਾਂ ਕੱਢੀ ਸੀ ਬਾਹਰ, ਇਹ ਮੋੜ ਦੇਣੀ ਇਹਦੇ ਉੱਪਰ। ਤੁਸੀਂ ਹਰੇਕ ਬੂਝੇ ਦੇ ਨਾਲ ਇਸੇ ਤਰ੍ਹਾਂ ਹੀ ਕਰਨਾ। ਜੇ ਤੁਹਾਡਾ ਬੂਝਾ ਵੱਡਾ ਫਲਾਂ ਵਾਲਾ ਤਾਂ ਉਹ ਤੁਸੀਂ ਦੋ ਗਿੱਠਾਂ ਤਿੰਨ ਗਿੱਠਾਂ ਛੱਡ ਕੇ ਤਣੇ ਬਰੀਕ ਹੋਣ, ਜਿਵੇਂ ਆਹ ਦੇਖੋ ਇਹਦੇ ਤਣੇ ਬਰੀਕ ਬਹੁਤ ਸੀਗੇ ਥੱਲੇ, ਤੇ ਇਸ ਤਰ੍ਹਾਂ ਤਣਿਆਂ ਦੇ ਬਰੀਕ ਹੋਣ ਤੇ ਜਦੋਂ ਹੁਣ ਖਾਦ ਲੱਗ ਗਈ ਤਣਿਆਂ ਦੇ ਨਾਲ, ਇਹ ਐਟੋਮੈਟਿਕ ਹੀ ਆਪਣੇ ਜਿਹੜੇ ਫਲਾਂ ਵਾਲੇ ਬੂਝੇ ਨੂੰ ਲੱਗਣ ਲੱਗ ਜੂਗੀ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।